ਆਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਠੀਕ ਹੈ ਜੀ, ਇਹ ਮਿੱਤਰੋ ਲੋਹਾ, ਠੀਕ ਹੈ ਜੀ, ਪਾਣੀ ਦੇ ਵਿੱਚ ਹੱਲ ਹੋਣੇ ਵਾਲਾ ਲੋਹਾ। ਇਹ ਜਿਹੜੀ ਭਸਮ ਬਣਾਈ ਹੈ ਜੀ ਇਹ ਲੋਹੇ ਦੀ, ਇਹ ਭਸਮ ਜਿਹੜਾ ਲੀਵਰ ਵਾਲਾ ਜੋਗ ਤਿਆਰ ਹੋ ਰਿਹਾ ਜੀ, ਉਹਦੇ ਵਿੱਚ ਐਡ ਕਰਨੀ ਆਪਾਂ ਨੇ ਇਹ ਮਿੱਤਰੋ। ਠੀਕ ਹੈ ਜੀ, ਇਹ ਲੋਹੇ ਦੀ ਭਸਮ ਬਣੂਗੀ, ਇਹ ਪਾਣੀ ਵਿੱਚ ਹੱਲ ਹੋਣੇ ਵਾਲੀ ਬਣ ਗਈ ਹੈ ਜੀ। ਇੱਕ ਪੁੱਟ ਹੋਰ ਲੱਗਣੀ ਹੈ ਇਹਨੂੰ। ਇਹਨੂੰ ਇੱਕ ਵਾਰੀ ਧੋ ਕੇ ਸੁਕਾ ਕੇ ਫਿਰ ਇਹਨੂੰ ਖਰਲ ਕਰਕੇ ਟਿੱਕੀ ਬਣਾ ਕੇ ਪੁੱਟ ਮਾਰਾਂਗੇ ਜੀ ਇੱਕ। ਠੀਕ ਹੈ ਮਿੱਤਰੋ। ਹਾਂਜੀ, ਇਹ ਦੇਖ ਸਕਦੇ ਹੋ ਖੂਨ ਦੇ ਵਿੱਚ ਸਿੱਧੀ ਜਾ ਕੇ ਘੁਲਣੀ ਹੈ। ਇਹ ਠੰਡੀ ਹੁੰਦੀ ਆ ਜੀ, ਇਹ ਲੋਹੇ ਦੀ ਭਸਮ ਆ ਜਿਹੜੀ ਠੰਡੀ ਹੁੰਦੀ ਆ, ਪਾਣੀ ਵਿੱਚ ਘੁਲਣੇ ਵਾਲੀ ਆ ਇਹ। ਠੀਕ ਹੈ ਜੀ, ਪਾਣੀ ਦਾ ਰੰਗ ਲਾਲ ਸੂਹਾ ਕਰ ਦਿੱਤਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਇਹਦਾ ਸ਼ੋਰਾ ਕੱਢ ਦੇਣਾ ਜੀ। ਇਹਦੇ ਵਿੱਚ ਸ਼ੋਰਾ ਲਾ ਕੇ ਬਣਾਈ ਆ ਤੇ ਇਹਦਾ ਸ਼ੋਰਾ ਜਿਹੜਾ ਉਹ ਹਲੇ ਆ ਡਲੀਆਂ ਦੇ ਰੂਪ ਚ ਹੈ। ਇਹਨੂੰ ਦੋ ਤਿੰਨ ਵਾਰੀ ਧੋ ਕੇ ਫਿਰ ਨਿੰਬੂ ਦੇ ਨਾਲ ਰਸ ਇਹ ਖਰਲ ਕਰਕੇ ਆਪਾਂ ਇਹਨੂੰ ਫਿਰ ਪੁੱਟ ਮਾਰਨੀ ਆ ਜੀ। ਫਿਰ ਉਸ ਤੋਂ ਬਾਅਦ ਜਿਹੜੀ ਇਹ ਹੋਊਗੀ ਭਸਮ, ਇਹ ਲੀਵਰ ਵਾਲੇ ਜੋਗ ਦੇ ਵਿੱਚ ਐਡ ਕਰਨੀ ਹੈ ਜੀ ਆਪਾਂ ਨੇ। ਠੀਕ ਹੋ ਗਿਆ ਜੀ, ਇਹ ਬਣੂਗਾ ਜਿਗਰੇ ਅਕਸੀਰ। ਇਸ ਭਸਮ ਨੂੰ ਜਿਗਰੇ ਅਕਸੀਰ ਕਹਿੰਦੇ ਨੇ ਬਾਈ। ਆ ਜਿਹੜੇ ਸ਼ਰਾਬਾਂ ਸਰੂਬਾਂ ਨਾਲੇ ਲੀਵਰ ਦਾ ਸੱਤਿਆਨਾਸ਼ ਜਿਹਾ ਕਰ ਲੈਂਦੇ ਨੇ ਲੋਕ, ਇਹ ਉਹਨਾਂ ਵਾਸਤੇ ਆ ਜੀ ਇਹ ਜੁਗਾੜ। ਠੀਕ ਆ ਮਿੱਤਰੋ। ਆ ਜੀ ਸ਼ੁਕਰੀਆ, ਬੜੀ ਮਿਹਰਬਾਨੀ। ਪਰਮਾਤਮਾ ਸਲਾਮਤ ਰੱਖੇ ਤੁਹਾਨੂੰ, ਚੜ੍ਹਦੀ ਕਲਾ 'ਚ ਰੱਖੇ ਜੀ। ਆ ਜੀ ਅਸੀਂ ਤੇ ਲੱਗੇ ਆ ਕੰਮ ਆਪਣੇ ਮਿੱਤਰੋ, ਤੁਸੀਂ ਵੀ ਆਪਣਾ ਆਪਣਾ ਕੰਮ ਕਰੋ ਤੇ ਫੇਰ ਉਹ ਤੋਂ ਬਾਅਦ ਦੇਖਦੇ ਹਾਂ ਜੀ ਕਿਹੜੇ ਰਾਜੇ ਦੀ ਪਰਜਾ ਹੁੰਦੀ ਆ। ਆ ਜੀ ਸ਼ੁਕਰੀਆ, ਬੜੀ ਮਿਹਰਬਾਨੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ।